ਹੈਲੋ ਫਰੈਂਡਸ, ਅੱਜ ਤੁਹਾਡੇ ਸਾਹਮਣੇ ਲੇਡੀਜ਼ ਕੁੜਤੀ ਦੀ ਮਾਰਕਿੰਗ ਕਰਾਂਗੇ ਤੇ ਪਲੇਟਾਂ ਪਾਉਣ ਦਾ ਸਭ ਤੋਂ ਸੌਖਾ ਤਰੀਕਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹ ਦੋ ਪਾਰਟ ਨੇ, ਬੈਕ ਔਰ ਫਰੰਟ ਦਾ ਪਾਰਟ ਮੈਂਨੇ ਫੋਲਡ ਕਰਕੇ ਰੱਖਿਆ ਹੋਇਆ। ਸਭ ਤੋਂ ਪਹਿਲਾਂ ਤੀਰੇ ਦੀ ਮਾਰਕਿੰਗ ਕਰਨੀ ਹੈ। 6.5 ਇੰਚ ਤੇ ਤੀਰੇ ਦੇ ਨਿਸ਼ਾਨ ਲਗਾਏ ਨੇ ਮੈਂਨੇ। ਇਸ ਤੋਂ ਬਾਅਦ ਆਪਾਂ ਨੇ ਡਾਊਨ ਜਾਣਾ ਨੀਚੇ, ਸ਼ੋਲਡਰ ਦੀ ਮਾਰਕਿੰਗ ਕਰਨੀ ਹੈ 8 ਇੰਚ ਤੇ, ਠੀਕ ਹੈ ਜੀ। 8 ਇੰਚ ਤੇ ਨਿਸ਼ਾਨ ਲਗਾਇਆ। ਇਹ ਜਗ੍ਹਾ ਤੋਂ ਵੀ 6.5 ਇੰਚ ਤੇ ਮਾਰਕ ਕਰਨਾ ਤੇ ਆਪਾਂ ਨੇ ਸਿੱਧੀ ਲਾਈਨ ਆ ਜੋ ਸ਼ੋਲਡਰ ਦੀ, ਇਹ ਡਰੋ ਕਰ ਲੈਣੀ ਹੈ। ਹਾਂਜੀ, ਇਸ ਟਾਈਪ ਨਾਲ ਆਪਾਂ ਨੇ ਬਾਕਸ ਰੈਡੀ ਕਰ ਲੈਣਾ ਤੇ ਇਸ ਤੋਂ ਬਾਅਦ ਆਪਾਂ ਨੇ 2-2 ਇੰਚ ਦੀ ਗੋਲਾਈ ਪਾਣੀ ਹੈ, ਇਹ ਵਾਲੀ ਜਗ੍ਹਾ ਤੋਂ ਵੀ ਔਰ ਦੂਸਰੀ ਸਾਈਡ ਤੋਂ ਵੀ 2-2 ਇੰਚ ਦੀ ਗੋਲਾਈ ਪਾ ਕੇ ਆਪਾਂ ਨੇ ਇਸ ਨੂੰ ਸ਼ੇਪ ਦੇ ਦੇਣੀ ਹੈ ਫਰੰਟ ਵਾਲੇ ਸ਼ੋਲਡਰ ਦੀ। ਹਾਂਜੀ, ਇਸ ਟਾਈਪ ਨਾਲ ਆਪਾਂ ਨੇ ਇਸ ਦੀ ਮਾਰਕਿੰਗ ਕਰਨੀ। ਇਸ ਤੋਂ ਬਾਅਦ ਬ੍ਰੈਸਟ ਦਾ ਸਾਈਜ਼ ਰੱਖਿਆ ਮੈਂਨੇ, 10.5 ਇੰਚ ਉਹਨਾਂ ਦਾ ਮਾਪ ਆ ਰਿਹਾ ਬ੍ਰੈਸਟ ਦਾ। ਮੈਂਨੇ 11 ਇੰਚ ਤੇ ਇਹ ਜਗ੍ਹਾ ਤੋਂ ਇੰਚੀ ਟੇਪ ਰੱਖ ਕੇ 11 ਇੰਚ ਤੇ ਮਾਰਕਿੰਗ ਕੀਤੀ ਹੈ, ਠੀਕ ਹੈ ਜੀ। ਹਾਫ ਇੰਚ ਇਸ ਕਰਕੇ ਲਿਆ ਕਿਉਂਕਿ ਤਿਰਛੀ ਪਲੇਟ 'ਚ ਜਾਏਗਾ। 6.5 ਇੰਚ ਕਮਰ ਦੇ ਨਿਸ਼ਾਨ ਲਗਾਏ ਨੇ। ਇਸ ਤੋਂ ਬਾਅਦ ਕਮਰ ਹੈਗੀ ਉਹਨਾਂ ਦੀ 20 ਇੰਚ, 10 ਇੰਚ ਤੇ ਮਾਰਕ ਆਏਗਾ, ਪਰ 1 ਇੰਚ ਐਕਸਟਰਾ ਵਧਾ ਕੇ ਰੱਖਣਾ ਕਿਉਂਕਿ ਆਪਾਂ ਨੇ ਪਲੇਟਾਂ ਪਾਣੀਆਂ ਨੇ। 11 ਇੰਚ ਤੇ ਮਾਰਕਿੰਗ ਕੀਤੀ ਹੈ ਕਮਰ ਦੀ। ਹਾਂਜੀ, ਇਸ ਤੋਂ ਬਾਅਦ ਆਪਾਂ ਨੀਚੇ ਡਾਊਨ ਜਾਣਾ, 15.5 ਇੰਚ ਤੱਕ ਮਾਰਕ ਕਰਕੇ ਇਸ ਜਗ੍ਹਾ ਤੇ ਆਪਾਂ ਹਿੱਪ ਦੀ ਮਾਰਕਿੰਗ ਕਰਾਂਗੇ। ਹਿੱਪ ਹੈਗੀ ਉਹਨਾਂ ਦੀ 24 ਇੰਚ, 12 ਇੰਚ ਤੇ ਹਿੱਪ ਦੇ ਨਿਸ਼ਾਨ ਲਗਾਏ ਨੇ। ਇਹ ਤਿੰਨੋਂ ਮਾਰਕ ਬ੍ਰੈਸਟ, ਕਮਰ ਔਰ ਹਿੱਪ ਦੇ ਨੇ ਜੋ ਆਪਾਂ ਮਾਰਕ ਕੀਤੇ ਨੇ, ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਲੈਣਾ। ਹਾਂਜੀ, ਇਸ ਟਾਈਪ ਨਾਲ ਆਪਾਂ ਨੇ ਜੋ ਫਿਟਿੰਗ ਦੇ ਨਿਸ਼ਾਨ ਲਗਾਏ ਨੇ। ਇਸ ਤੋਂ ਬਾਅਦ ਚ ਆਪਾਂ ਨੇ ਜਾਣਾ ਬੈਕ ਸ਼ੋਲਡਰ ਤੇ। ਬੈਕ ਸ਼ੋਲਡਰ ਦੀ ਦੇਖੋ ਮੈਂ 2.5 ਇੰਚ ਤੇ ਮਾਰਕ ਕੀਤਾ ਕਿਉਂਕਿ ਹੈਵੀ ਸਾਈਜ਼ ਕੁੜਤੀ ਹੈ। 2.5 ਇੰਚ ਤੇ ਮਾਰਕ ਕਰਕੇ ਆਪਾਂ ਉੱਪਰ ਤੀਰੇ ਨਾਲ ਇਸ ਦੀ ਗੋਲਾਈ ਨੂੰ ਮਿਲਾ ਦੇਣਾ। ਇਸ ਟਾਈਪ ਨਾਲ ਬੈਕ ਸ਼ੋਲਡਰ ਦੀ ਮਾਰਕਿੰਗ ਕਰਨੀ। ਇਸ ਤੋਂ ਬਾਅਦ ਕਰਨੀ ਹੈ ਪਲੇਟਾਂ ਦੀ ਮਾਰਕਿੰਗ। 12 ਇੰਚ ਤੇ ਪਲੇਟਾਂ ਦੇ ਨਿਸ਼ਾਨ ਲਗਾਏ ਨੇ। 7 ਇੰਚ ਲੰਬੀ ਆਪਾਂ ਨੇ ਪਲੇਟਾਂ ਡਰੋ ਕਰਨੀਆਂ ਨੇ। ਇਸ ਜਗ੍ਹਾ ਤੋਂ 3.5 ਇੰਚ ਤੇ ਮਾਰਕ ਕਰਨਾ, ਇਹ ਜਗ੍ਹਾ ਤੋਂ ਵੀ 3.5 ਇੰਚ ਤੇ ਮਾਰਕ ਕਰਕੇ ਸਿੱਧੀ ਪਲੇਟ ਹੈ ਜੋ ਡਰੋ ਕਰ ਲੈਣੀ ਆ। ਹਾਂਜੀ ਫਰੈਂਡਸ, ਜਿੰਨਾ ਵੀ ਤੁਹਾਡਾ ਮਾਪ ਹੈ ਤੁਸੀਂ ਮੈਜ਼ਰਮੈਂਟ ਲਾ ਕੇ ਪਲੇਟਾਂ ਦੀ ਮਾਰਕਿੰਗ ਕਰ ਸਕਦੇ ਹੋ। ਸੈਂਟਰ ਦੇ ਵਿੱਚੋਂ 3.5 ਇੰਚ ਤੇ ਨਿਸ਼ਾਨ ਲਗਾ ਕੇ ਆਪਾਂ ਇਸ ਟਾਈਪ ਨਾਲ ਪਲੇਟਾਂ ਨੂੰ ਡਰੋ ਕਰ ਲੈਣਾ ਤੇ ਇਸ ਦੀ ਸਟਿਚਿੰਗ ਕਰਨੀ ਹੈ। ਹਾਂਜੀ, ਆਪਣੀ ਪਲੇਟ ਦੀ ਮਾਰਕਿੰਗ ਹੋ ਗਈ ਸਿੱਧੀ ਦੀ। ਇਸ ਤੋਂ ਬਾਅਦ ਤਿਰਛੀਆਂ ਪਲੇਟਾਂ ਨੇ ਉਹ ਡਰੋ ਕਰਨੀਆਂ ਨੇ। 9.5 ਇੰਚ ਤੇ ਇੱਕ ਮਾਰਕ ਲਗਾਇਆ। ਹਾਂਜੀ, ਇਸ ਜਗ੍ਹਾ ਤੋਂ ਇੰਚ ਟੇਪ ਰੱਖ ਕੇ 5 ਇੰਚ ਤੇ ਮਾਰਕਿੰਗ ਕੀਤੀ ਹੈ, ਡਿਸਟੈਂਸ ਰੱਖਿਆ ਜੋ ਤਿਰਛੀ ਪਲੇਟ ਦਾ। ਇਸ ਤੋਂ ਬਾਅਦ ਆਪਾਂ ਨੇ ਜੋ ਸ਼ੋਲਡਰ ਦੇ ਨਿਸ਼ਾਨ ਲਗਾਏ ਸੀ, ਇਸ ਜਗ੍ਹਾ ਤੋਂ ਆਪਾਂ ਇਸ ਟਾਈਪ ਨਾਲ ਤਿਰਛੀ ਪਲੇਟ ਜੋ ਡਰੋ ਕਰ ਲੈਣੀ ਹੈ। ਇਸ ਤੋਂ ਬਾਅਦ ਜਾਣਾ ਆਪਾਂ ਨੇ ਸਾਈਡ ਜੋ ਤਿਰਛੀ ਪਲੇਟ ਹੁੰਦੀ ਹੈ, ਇਸ ਜਗ੍ਹਾ ਤੋਂ 2 ਇੰਚ ਦਾ ਡਿਸਟੈਂਸ ਰੱਖਿਆ ਔਰ ਇੱਥੋਂ ਇੰਚੀ ਟੇਪ ਰੱਖ ਕੇ ਆਪਾਂ ਨੇ ਜੋ ਕਮਰ ਦੇ ਨਿਸ਼ਾਨ ਲਗਾਏ ਸੀ, ਇਸ ਦੇ ਨਾਲ ਆਪਾਂ ਤਿਰਛੀ ਪਲੇਟ ਨੂੰ ਇਹ ਡਰੋ ਕਰ ਲੈਣਾ। ਆਪਣੀ ਸਾਈਡ ਤੋਂ ਜੋ ਪਲੇਟ ਹੈ ਇਹ ਪੈ ਜਾਏਗੀ। ਹਾਂਜੀ, ਇਹ ਜਗ੍ਹਾ ਤੋਂ 2.5 ਇੰਚ ਦਾ ਡਿਸਟੈਂਸ ਰੱਖਿਆ। ਅਗਰ ਤੁਸੀਂ ਪਤਲੇ ਹੋ, ਸਲਿਮ ਹੋ, ਤਾਂ ਇਹ ਫਾਸਲਾ 2 ਇੰਚ ਦਾ ਵੀ ਰੱਖ ਸਕਦੇ ਹੋ। ਇਹ ਜਗ੍ਹਾ ਤੋਂ 2 ਇੰਚ ਦਾ ਡਿਸਟੈਂਸ ਰੱਖਿਆ। ਹਾਂਜੀ, ਇਸ ਜਗ੍ਹਾ ਤੋਂ ਹਾਫ ਇੰਚ ਦੀ ਆਪਾਂ ਨੇ ਕਾਟ ਪਾਣੀ ਹੈ ਤੀਰੇ ਦੀ। ਇਹ 3 ਇੰਚ ਤੱਕ ਆਪਾਂ ਨੇ ਜੋ ਤੀਰੇ ਦੀ ਕਾਟ ਹੈ ਇਹ ਪਾਣੀ ਹੈ। ਹਾਂਜੀ, ਇਸ ਟਾਈਪ ਨਾਲ ਆਪਾਂ ਕੁੜਤੀ ਦੀ ਹੈ ਜੋ ਮਾਰਕਿੰਗ ਕਰਨੀ ਹੈ।
ਇਹ ਜੋ ਕਾਟ ਪਾਈ ਹੈ 3 ਇੰਚ ਤੇ। ਹਾਂਜੀ, ਇਹ ਦੇਖੋ, ਆਪਾਂ ਨੇ ਇਸ ਟਾਈਪ ਨਾਲ ਨਿਸ਼ਾਨ ਲਗਾ ਲਏ ਨੇ। 8 ਇੰਚ ਤੇ ਗੋਲਾਈ ਪਾ ਲਈ ਹੈ 2-2 ਇੰਚ ਦੀ। ਇਸ ਟਾਈਪ ਨਾਲ ਸ਼ੋਲਡਰ ਦੇ ਨਿਸ਼ਾਨ ਲਗਾਏ ਨੇ, ਠੀਕ ਹੈ ਜੀ। ਇਸ ਤੋਂ ਬਾਅਦ ਬੈਕ ਦੇ ਲਗਾਏ ਨੇ, 2 ਇੰਚ ਤੇ ਗੋਲਾਈ ਪਾ ਲਈ ਹੈ ਬੈਕ ਸ਼ੋਲਡਰ ਦੀ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਨੇ ਫਿਟਿੰਗ ਦੇ ਨਿਸ਼ਾਨ ਲਗਾਏ ਨੇ 11 ਇੰਚ ਤੇ। ਵੈਸੇ 10.5 ਤੇ ਸੀ, ਹਾਫ ਇੰਚ ਇਹ ਪਲੇਟ 'ਚ ਜਾਏਗਾ, ਇਸ ਕਰਕੇ 11 ਇੰਚ ਤੇ ਮਾਰਕਿੰਗ ਕੀਤੀ ਹੈ। 6.5 ਇੰਚ ਡਾਊਨ ਜਾ ਕੇ ਆਪਾਂ ਨੇ ਇੱਥੋਂ ਕਮਰ ਦੇ ਨਿਸ਼ਾਨ ਲਗਾਏ ਨੇ 11 ਇੰਚ ਤੇ, 1 ਇੰਚ ਐਕਸਟਰਾ ਲਿਆ ਸੀ ਇਹ ਪਲੇਟ ਕਰਕੇ, ਠੀਕ ਹੈ ਜੀ। ਇਸ ਤੋਂ ਬਾਅਦ 15.5 ਇੰਚ ਡਾਊਨ ਗਏ ਆ, ਹਿੱਪ ਦੀ ਮਾਰਕਿੰਗ ਕੀਤੀ ਹੈ। ਇਸ ਜਗ੍ਹਾ ਤੋਂ 12 ਇੰਚ ਤੇ ਨਿਸ਼ਾਨ ਲਗਾਏ ਨੇ, ਕਿਉਂਕਿ ਹਿੱਪ ਉਹਨਾਂ ਦੀ 24 ਇੰਚ ਤਿਆਰ ਹੈ। ਹਾਂਜੀ, ਇਹ 12 ਇੰਚ ਤੇ ਪਲੇਟ ਦੇ ਨਿਸ਼ਾਨ ਲਗਾਏ ਨੇ। 7 ਇੰਚ ਲੰਬੀਆਂ ਪਲੇਟਾਂ ਡਰੋ ਕੀਤੀਆਂ ਨੇ। ਇਸ ਜਗ੍ਹਾ ਤੋਂ ਫਾਸਲਾ ਰੱਖਿਆ 3.5 ਇੰਚ। ਇਸ ਟਾਈਪ ਨਾਲ ਆਪਾਂ ਨੇ ਪਲੇਟਾਂ ਦੀ ਮਾਰਕਿੰਗ ਕੀਤੀ। ਇੱਥੋਂ 9.5 ਇੰਚ ਤੇ ਤਿਰਛੀ ਪਲੇਟ ਦੇ ਨਿਸ਼ਾਨ ਲਗਾਏ ਨੇ। ਹਾਂਜੀ, 2.5 ਇੰਚ ਫਾਸਲਾ, ਇੱਥੋਂ 2 ਇੰਚ ਫਾਸਲਾ ਆਪਾਂ ਸਾਈਡ ਜੋ ਤਿਰਛੀ ਪਲੇਟ ਹੈ ਇਸ ਨੂੰ ਡਰੋ ਕੀਤਾ। ਇਸ ਟਾਈਪ ਨਾਲ ਆਪਾਂ ਨੇ ਕੁੜਤੀ ਦੀ ਮਾਰਕਿੰਗ ਕੀਤੀ। ਇਹ ਮਾਰਜਨ ਰੱਖ ਕੇ ਆਪਾਂ ਸਾਈਡ ਤੋਂ ਇਸ ਟਾਈਪ ਨਾਲ ਇਹ ਕੁੜਤੀ ਨੂੰ ਆਪਾਂ ਕਟਿੰਗ ਕਰ ਲੈਣਾ। ਹਾਂਜੀ ਫਰੈਂਡਸ, ਇਸ ਟਾਈਪ ਨਾਲ ਤੁਸੀਂ ਆਪਣੀ ਕੁੜਤੀ ਨੂੰ ਰੈਡੀ ਕਰ ਸਕਦੇ ਹੋ। ਤਕਰੀਬਨ ਇਸ ਟਾਈਪ ਨਾਲ ਹੀ ਪੈਟਰਨ ਹੁੰਦਾ ਹਰ ਲੇਡੀ ਦਾ, ਤੇ ਬਸ ਮੈਜ਼ਰਮੈਂਟ ਦੇ ਹਿਸਾਬ ਨਾਲ ਤੁਸੀਂ ਇਸ ਦਾ ਮੈਜ਼ਰਮੈਂਟ ਘੱਟ ਵੱਧ ਰੱਖ ਸਕਦੇ ਹੋ ਆਪਣੀ ਬੋਡੀ ਮੈਜ਼ਰਮੈਂਟ ਦੇ ਅਕੋਰਡਿੰਗ। ਇਸ ਟਾਈਪ ਨਾਲ ਆਪਾਂ ਕੁੜਤੀ ਦੀ ਕਟਿੰਗ ਕਰ ਲੈਣੀ ਹੈ। ਹਾਂਜੀ ਫਰੈਂਡਸ, ਦੇਖੋ, ਇਹ ਫਰੰਟ ਜੋ ਸ਼ੋਲਡਰ ਹੈ ਇਸ ਦੀ ਕਾਟ ਪਾ ਲਈ ਆਪਾਂ ਨੇ, ਉਹ ਪਹਿਲਾਂ ਬੈਕ ਸ਼ੋਲਡਰ ਦੀ ਪਾਈ ਸੀ। ਹਾਂਜੀ, ਇਸ ਟਾਈਪ ਨਾਲ ਫਰੰਟ ਸ਼ੋਲਡਰ ਦੀ ਕਾਟ ਪਾ ਕੇ ਆਪਾਂ ਕੁੜਤੀ ਨੂੰ ਕਟਿੰਗ ਕਰ ਲੈਣੀ। ਇਸ ਤੋਂ ਬਾਅਦ ਲਗਾਣੇ ਨੇ ਸਲੀਵ ਦੇ ਨਿਸ਼ਾਨ। 17 ਇੰਚ ਮੈਂਨੇ ਸਲੀਵ ਦੀ ਲੈਂਥ ਰੱਖੀ ਹੈ, ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਅੱਗੇ ਫੋਲਡਿੰਗ ਦਾ ਰੱਖ ਲਿਆ। ਇਹ ਜਗ੍ਹਾ ਤੋਂ 3 ਇੰਚ ਤੇ ਨਿਸ਼ਾਨ ਲਗਾਏ ਨੇ। ਹਾਂਜੀ, ਇੱਥੇ ਆਪਾਂ ਜੋ ਸ਼ੋਲਡਰ ਦੀ ਕਾਟ ਪਾਈ ਹੈ, 9.5 ਇੰਚ ਤੇ ਨਿਸ਼ਾਨ ਲਗਾਇਆ। ਇਹ ਜਗ੍ਹਾ ਤੋਂ ਮੂਹਰੀ ਰੱਖੀ ਹੈ, 6 ਇੰਚ ਮੂਹਰੀ ਰੱਖੀ ਹੈ ਮੈਂਨੇ, 2 ਇੰਚ ਐਕਸਟਰਾ ਲੈ ਲਿਆ ਜੋ ਮਾਰਜਨ ਰੱਖਿਆ। ਹਾਂਜੀ, ਇਸ ਟਾਈਪ ਨਾਲ ਨਿਸ਼ਾਨ ਲਗਾ ਕੇ ਆਪਾਂ ਨੇ ਜੋ 9.5 ਇੰਚ ਤੇ ਨਿਸ਼ਾਨ ਲਗਾਇਆ ਸੀ ਇਸ ਨਾਲ ਮਿਲਾ ਦੇਣਾ। ਇਹ ਆਪਣੇ ਮਾਰਜਨ ਦੇ ਨਿਸ਼ਾਨ ਲੱਗ ਜਾਣਗੇ। ਇਸ ਟਾਈਪ ਨਾਲ ਆਪਾਂ ਨੇ ਸਲੀਵ ਦੀ ਮਾਰਕਿੰਗ ਕਰਨੀ ਹੈ ਔਰ ਉੱਪਰ ਵਾਲੀ ਸਾਈਡ ਤੇ ਸ਼ੇਪ ਦੇ ਦੇਣੀ ਹੈ ਸ਼ੋਲਡਰ ਦੀ, ਠੀਕ ਹੈ ਜੀ। ਇਸ ਟਾਈਪ ਨਾਲ ਆਪਾਂ ਨੇ ਸਲੀਵ ਦੀ ਕਟਿੰਗ ਕਰਨੀ ਹੈ। ਹਾਂਜੀ ਫਰੈਂਡਸ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਮੈਂ ਬਹੁਤ ਈਜ਼ੀ ਤਰੀਕੇ ਨਾਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ। ਇਸ ਟਾਈਪ ਨਾਲ ਆਪਾਂ ਕੁੜਤੀ ਕਟਿੰਗ ਕਰ ਸਕਦੇ ਹਾਂ। ਹਾਂਜੀ, ਇਹ ਆਪਣਾ ਫਰੰਟ ਤੋਂ ਜੋ ਕਾਟ ਪੈਂਦੀ ਹੈ ਸਲੀਵ ਦੇ ਉੱਪਰ 1 ਇੰਚ ਦੀ ਇਹ ਆਪਾਂ ਕਾਟ ਪਾ ਲੈਣੀ ਹੈ। ਇਸ ਟਾਈਪ ਨਾਲ ਆਪਣੀ ਫਰੰਟ ਸਲੀਵ ਤੇ ਕਾਟ ਪੈ ਜੂਗੀ। ਹਾਂਜੀ ਫਰੈਂਡਸ, ਇਸ ਟਾਈਪ ਨਾਲ ਆਪਾਂ ਕੁੜਤੀ ਦੀ ਮਾਰਕਿੰਗ ਤੇ ਕਟਿੰਗ ਕਰ ਸਕਦੇ ਹਾਂ ਤੇ ਆਪਣੀ ਸ਼ਰਟ ਨੂੰ ਰੈਡੀ ਕਰ ਸਕਦੇ ਹਾਂ। ਇਹ ਫਰੰਟ ਤੋਂ ਦੇਖੋ ਜੋ ਫੋਲਡਿੰਗ ਦੇ ਵਿੱਚ ਜਾਊਗਾ, ਇਹ ਆਪਾਂ ਨੇ ਵਧਾ ਕੇ ਰੱਖ ਲਿਆ 1.5 ਇੰਚ ਕੱਪੜਾ। ਹਾਂਜੀ ਫਰੈਂਡਸ, ਵੀਡੀਓ।